ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜਿੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ ਉਦਘਾਟਨ ਕੀਤੇ ਜਾ ਰਹੇ ਨੇ, ਹਾਲਾਂਕਿ ਵਿਰੋਧ ਹੋ ਰਿਹਾ ਹੈ। ਜਿਹੜੇ ਪਿੰਡ, ਜਿਹੜੇ ਕਸਬੇ, ਜਿਹੜੇ ਵੀ ਸ਼ਹਿਰ ਦੇ ਵਿੱਚ ਵੜਦੇ ਨੇ, ਖਾਸ ਕਰਕੇ ਕਿਸਾਨ ਮਜ਼ਦੂਰ ਵਰਗ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਇੱਧਰ ਇੱਕ ਵੱਡਾ ਵਾਅਦਾ ਕੀਤਾ ਗਿਆ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਮੀਤ ਹੇਅਰ ਅਤੇ Anmol Gagan Mann ਵੱਲੋਂ ਥਾਲੀਆਂ ਖੜਕਾ ਕੇ ਕਿ ਐਮਐਸਪੀ ਦੀ ਗਰੰਟੀ ਜਿਹੜੀ ਹੈ ਪੂਰੀ ਕਰੋ, ਭਾਰਤੀ ਜਨਤਾ ਪਾਰਟੀ ਨੂੰ ਐਮਐਸਪੀ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ Anmol Gagan Mann ਨੇ ਵਾਅਦਾ ਕੀਤਾ ਸੀ, ਜਿਹੜੀ ਸੋਸ਼ਲ ਮੀਡੀਆ ਤੇ ਹਾਲੇ ਵੀ ਉਹ ਵੀਡੀਓ ਜਿਹੜੀ ਹੈ ਬੜੀ ਬਖੂਬੀ ਦੇ ਨਾਲ ਵਾਇਰਲ ਹੁੰਦੀ ਹੈ, ਕੋਈ ਨਾ ਕੋਈ ਉਸ ਨੂੰ ਦੇਖਦਾ ਹੈ, ਜਿੱਥੇ Anmol Gagan Mann ਨੇ ਚੁਟਕੀ ਮਾਰ ਕੇ ਕਿਹਾ ਸੀ ਕਿ 5 ਮਿੰਟਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜਿਹੜੇ ਐਮਐਸਪੀ ਦੇਣਗੇ। ਲੇਕਿਨ ਇੱਧਰ ਹਲਕਾ ਖਰੜ ਤੋਂ ਜਿੱਤੀ Anmol Gagan Mann, ਜਿਨ੍ਹਾਂ ਨੇ ਐਮਐਸਪੀ ਦਾ ਵਾਅਦਾ ਕੀਤਾ ਸੀ, ਹਲਕਾ ਖਰੜ ਦੇ ਸਾਰੇ ਇਲਾਕੇ ਦੇ ਵਿੱਚ ਪੋਸਟਰ ਲਗਾ ਦਿੱਤੇ ਗਏ ਨੇ ਗੁੰਮਸ਼ੁਦਾ ਦੇ ਕਿ Anmol Gagan Mann ਗੁੰਮਸ਼ੁਦਾ ਹੋ ਚੁੱਕੀ ਹੈ। ਹਾਲਾਂਕਿ Anmol Gagan Mann ਵੱਲੋਂ ਆ ਪਿਛਲੇ ਦਿਨਾਂ ਦੇ ਵਿੱਚ 7 ਕਿੱਲਿਆਂ ਦੇ ਵਿੱਚ ਬਣੀ ਇੱਕ ਕਲੋਨੀ ਨੂੰ ਢਾਹ ਦਿੱਤਾ ਬੁਲਡੋਜ਼ਰ ਲਿਆ ਕੇ, ਲੇਕਿਨ Anmol Gagan Mann ਆਪਣੇ ਹਲਕੇ ਦੇ ਕੰਮ ਕਿਉਂ ਨਹੀਂ ਕਰ ਰਹੇ? ਇੱਕ ਪਾਸੇ Anmol Gagan Mann as a cabinet ਮੰਤਰੀ ਵੀ ਰਹੇ, ਯਾਨੀ ਕਿ ਲਗਭਗ 2.5 ਸਾਲ ਉਹਨਾਂ ਨੇ ਕੈਬਨਿਟ ਮੰਤਰੀ ਦਾ ਅਹੁਦਾ ਸੰਭਾਲਿਆ, ਲੇਕਿਨ ਆਪਣੇ ਹਲਕੇ ਦੇ ਕੰਮ ਕਿਉਂ ਨਹੀਂ ਕੀਤੇ? ਲੋਕਾਂ ਨੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦਿੱਤੇ ਨੇ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਪੋਸਟਰ ਲਗਾ ਦਿੱਤੇ ਨੇ ਵੱਡੇ ਵੱਡੇ ਕਿ Anmol Gagan Mann ਜਿਹੜੀ ਹੈ ਉਹ ਗੁੰਮਸ਼ੁਦਾ ਹੈ, ਇਸ ਦੀ ਭਾਲ ਕਰੋ, ਜੇਕਰ ਲੱਭ ਜਾਵੇ ਤਾਂ ਸਾਨੂੰ ਇਸ ਦਾ ਪਤਾ ਦੱਸੋ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਸ ਨੇ ਵੱਡੇ ਵੱਡੇ ਗੱਪ ਝੂਠ ਮਾਰ ਕੇ ਸਾਨੂੰ ਭੰਬਲ ਭੂਸੇ ਵਿੱਚ ਪਾ ਕੇ ਸਾਡੇ ਕੋਲ ਵੋਟਾਂ ਲਈਆਂ, ਲੇਕਿਨ ਹੁਣ ਸਾਡੇ ਪਿੰਡਾਂ ਦੇ ਵਿੱਚ ਗੇੜਾ ਮਾਰਨਾ ਤਾਂ ਬੜੀ ਦੂਰ ਦੀ ਗੱਲ ਹੈ, ਸਾਡੇ ਪਿੰਡਾਂ ਦੇ ਵਿਕਾਸ ਦੇ ਕੰਮ ਵੀ ਨਹੀਂ ਕੀਤੇ ਜਾ ਰਹੇ।
ਕਸੂਤੇ ਫਸ ਗਏ ਨੇ Anmol Gagan Mann। Anmol Gagan Mann ਦੇ ਹਲਕਾ ਖਰੜ ਦੇ ਪਿੰਡਾਂ ਦੇ ਵਿੱਚ ਲੋਕਾਂ ਨੇ ਗੁੰਮਸ਼ੁਦਾ ਦੇ ਪੋਸਟਰ ਲਗਾ ਦਿੱਤੇ ਨੇ। ਇਹ ਉਹੀ ਬੀਬੀ ਹੈ ਅਨਮੋਲ ਗਗਨ ਮਾਨ, ਜਿਸ ਨੇ ਪੰਜਾਬ ਦੇ ਕਿਸਾਨਾਂ ਨੂੰ ਭੰਬਲ ਭੂਸੇ ਪਾ ਕੇ, ਚੁਟਕੀਆਂ ਵਜਾ ਕੇ ਵਾਅਦਾ ਕੀਤਾ ਸੀ ਕਿ ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੁਹਾਨੂੰ ਐਮਐਸਪੀ ਨਹੀਂ ਦਿੰਦੀ ਤਾਂ ਸੂਬੇ ਦੀ ਸਰਕਾਰ ਨੂੰ ਮੌਕੇ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਸਾਡੇ ਹੱਥੇ ਵਾਗਡੋਰ ਦੇਣ ਕਾਂਗਰਸ ਪਾਰਟੀ ਵਾਲੇ ਤੇ ਅਸੀਂ ਕੀ ਕਰਾਂਗੇ, ਐਮਐਸਪੀ ਦੇਵਾਂਗੇ। ਲੇਕਿਨ ਐਮਐਸਪੀ ਤਾਂ ਕੀ ਦੇਣੀ ਸੀ, ਅਨਮੋਲ ਗਗਨ ਮਾਨ ਆਪਣੇ ਹਲਕੇ ਦੇ ਕੰਮ ਹੀ ਨਹੀਂ ਕਰ ਰਹੀ। ਇਸ ਲਈ ਪਿੰਡ ਵਾਲੇ ਲੋਕਾਂ ਵੱਲੋਂ, ਕਸਬਿਆਂ ਵਾਲੇ ਲੋਕਾਂ ਵੱਲੋਂ ਸੱਥਾਂ ਦੇ ਵਿੱਚ, ਚੁਰਾਹਿਆਂ ਦੇ ਵਿੱਚ ਫੋਟੋ ਲਗਾ ਦਿੱਤੇ ਗਏ ਨੇ ਅਨਮੋਲ ਗਗਨ ਮਾਨ ਦੇ ਕਿ ਅਨਮੋਲ ਗਗਨ ਮਾਨ ਗੁੰਮਸ਼ੁਦਾ ਹੋ ਚੁੱਕੀ ਹੈ। ਪੋਸਟਰ ਜਿਹੜੇ ਨੇ ਅਨਮੋਲ ਗਗਨ ਮਾਨ ਦੇ ਬੜੀ ਬਖੂਬੀ ਦੇ ਨਾਲ ਵਾਇਰਲ ਹੋ ਰਹੇ ਨੇ। ਥੱਲੇ ਇਹ ਵੀ ਲਿਖਿਆ ਹੋਇਆ ਹੈ ਕਿ ਐਮਐਸਪੀ ਵਾਲੀ ਅਨਮੋਲ ਗਗਨ ਮਾਨ ਹੁਣ ਅਲੋਪ ਹੋ ਗਈ ਹੈ। ਧੰਨਵਾਦ।